ਕਿੰਨੀ ਦੁਨੀਆ ਦੇ ਵਿੱਚ ਸਮਾਗਮ ਹੋ ਰਹੇ ਨੇ, ਕਥਾ ਵਿਚਾਰਾਂ ਹੋ ਰਹੀਆਂ ਨੇ, ਢਾਡੀ ਜਿੱਥੇ ਟਾਈਮ ਲਾ ਰਹੇ ਨੇ, ਕੀਰਤਨ ਹੋ ਰਿਹਾ। ਵੀ ਸੱਜਣੋ, ਪਰਮਾਤਮਾ ਨੂੰ ਯਾਦ ਕਰੋ, ਪਰਮਾਤਮਾ ਨੂੰ ਯਾਦ ਕਰੋ, ਕੋਈ ਨਹੀਂ ਕਰਦਾ। ਜੇ ਪੁੱਤ ਨੂੰ ਯਾਦ ਕਰਨਾ ਹੋਵੇ ਨਾ, ਕੋਈ ਢੋਲ ਵਜਾਉਣ ਦੀ ਲੋੜ ਨਹੀਂ ਹੈਗੀ, ਉਹ ਆਪੇ ਯਾਦ ਆਉਂਦਾ। ਪਰ ਗੁਰੂ ਨੂੰ ਯਾਦ ਕਰਾਉਣ ਦੇ ਲਈ ਆ ਇੰਨਾ ਕੁਝ ਕਰਨਾ ਪੈਂਦਾ, ਤਾਂ ਵੀ ਕੋਈ ਯਾਦ ਕਰਕੇ ਖੁਸ਼ ਨਹੀਂ ਹੈਗਾ। ਖਾਲਸਾ ਜੀ, ਹਰਨੀ ਪਰਮਾਤਮਾ ਨੂੰ ਯਾਦ ਕਰਦੀ ਹੈ, ਕਹਿਣ ਲੱਗੀ, ਮਹਾਰਾਜ ਤੇਰੇ ਬਿਨਾਂ ਮੇਰਾ ਕੋਈ ਆਸਰਾ ਨਹੀਂ ਹੈਗਾ, ਜੇ ਤੂੰ ਬਚਾ ਸਕਦਾ ਫੰਦੇ ਦੇ ਵਿੱਚੋਂ ਤੂੰ ਬਚਾ ਸਕਦਾ। ਸੋ ਆਓ, ਹਰਨੀ ਅਕਾਲ ਪੁਰਖ ਨੂੰ ਯਾਦ ਕਰਦੀ ਹੋਈ ਜਿਵੇਂ ਅਕਾਲ ਪੁਰਖ ਦੇ ਅੱਗੇ ਮਿੰਨਤਾਂ ਤੇ ਤਰਲੇ ਕਰਦੀ ਹੈ, ਉਸੇ ਖਿਆਲ ਮੇਰੇ ਨਾਲ ਦੇ ਢਾਡੀ ਸਾਥੀ ਇਸ ਤਰ੍ਹਾਂ ਕਹਿ ਰਹੇ ਨੇ ਜੀ।
ਹਰਨੀ ਫਸ ਗਈ ਨਿਤ ਜਾਲ ਦੇ ਤਰਲੇ ਮਿੰਨਤਾਂ ਕਰਦੀ ਐ, ਮਿੰਨਤਾਂ ਕਰਦੀ ਐ।
ਭਾਈ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ,
ਇਹ ਸਾਡੀ ਪ੍ਰਬੰਧਕ ਕਮੇਟੀ ਤੇ ਨੌਜਵਾਨ ਨੇ ਰਲ ਕੇ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਇਹ ਚਾਹ ਦੇ ਲੰਗਰ ਲਗਾਇਆ ਗਿਆ ਠਾਠ ਬਾਬਾ ਤੋਤਾਪੁਰੀ ਦੇ ਵਿੱਚ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਨਗਰ ਦੀਆਂ ਪਰਿਕਰਮਾ ਕਰਦੇ ਹੋਏ ਠਾਠ ਬਾਬਾ ਤੋਤਾਪੁਰੀ ਤੇ ਪਹੁੰਚੇ ਤੇ ਇੱਥੇ ਪੜਾਅ ਲਾਏ ਗਏ ਤੇ ਢਾਡੀ ਵਾਰਾਂ ਗਾਈਆਂ ਗਈਆਂ ਤੇ ਉਪਰੰਤ ਪ੍ਰਬੰਧਕਾਂ ਵੱਲੋਂ ਚਾਹ ਦੇ ਲੰਗਰ ਲਗਾਏ ਗਏ ਸੰਗਤਾਂ ਵਾਸਤੇ ਤੇ ਸਾਰੀ ਸੰਗਤ ਨੇ ਬੜੇ ਹੀ ਉਤਸ਼ਾਹ ਦੇ ਨਾਲ ਸਤਿਗੁਰਾਂ ਦਾ ਇਹ ਅਵਤਾਰ ਦਿਹਾੜਾ ਮਨਾ ਰਹੇ ਨੇ ਤੇ ਬੜੀ ਸ਼ਰਧਾ ਭਾਵਨਾ ਦੇਖਣ ਨੂੰ ਮਿਲੀ ਹੈ ਸੰਗਤਾਂ ਦੇ ਵਿੱਚ।
ਜੀ,
ਤੇ ਸਾਡੀ ਪ੍ਰਬੰਧਕ ਕਮੇਟੀ ਨੇ ਪੰਜਾਂ ਪਿਆਰਿਆਂ ਦਾ ਸਤਿਕਾਰ ਕਰਦਿਆਂ ਹੋਇਆਂ, ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਦਿਆਂ ਸਿਰਪਾਓ ਭੇਟ ਕੀਤੇ ਤੇ ਚਾਹ ਦੇ ਲੰਗਰ ਲਗਾਏ ਗਏ। ਸੋ ਸਾਰੀ ਸੰਗਤ ਨੂੰ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਜੋ ਅੱਜ ਨਗਰ ਕੀਰਤਨ ਮਹੱਲੇ ਦੇ ਵਿੱਚ ਪਹੁੰਚੇ ਨੇ, ਉਸ ਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਮੂਹ ਸੰਗਤ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ।
ਜੀ ਜੀ।
ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ।
ਦੂਸਰੇ ਨੰਬਰ 'ਤੇ ਸਾਡੇ ਪੱਤਰਕਾਰ ਹਰਜਿੰਦਰ ਸਿੰਘ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਵੇਰ ਤੋਂ ਕਵਰੇਜ ਕੀਤੀ ਹੈ ਅਤੇ ਹਰ ਸਾਲ ਸਾਡੇ ਇੱਥੇ ਪੁਲੀ 'ਤੇ ਪੜਾਅ ਲੱਗਦਾ ਜੀ ਅਤੇ ਅੱਗੇ ਤੋਂ ਵੀ ਪਰਮਾਤਮਾ ਕਰਵਾਉਂਦਾ ਰਹੇ ਸਭ।
ਜੀ। ਜੀ। ਜੀ।
ਬਾਕੀ ਦੁਬਾਰਾ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜੀ।
ਬਾਬਾ ਕਰਮ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਮਹਾਰਾਜ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ।
ਆਉਂਦੇ ਖਾਲਸਾ ਜੀ, ਸਾਨੂੰ ਅੱਜ ਆਹ ਖੁਸ਼ੀਆਂ ਨਹੀਂ ਸਨ ਮਿਲ ਰਹੀਆਂ। ਇਹ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਦੇਣ ਹੈ, ਸਾਨੂੰ ਸਰਦਾਰੀਆਂ ਬਖਸ਼ੀਆਂ ਖਾਲਸਾ ਜੀ। ਸਾਡਾ ਰੋਮ ਰੋਮ ਉਹਨਾਂ ਦਾ ਕਰਜ਼ਾਈ ਹੈ, ਅਸੀਂ ਉਹਨਾਂ ਦਾ ਦਿੱਤਾ ਖਾਂਦੇ ਹਾਂ। ਸੋ ਆਓ, ਇਹਨਾਂ ਸ਼ਬਦਾਂ ਦਾ ਖਿਮਾ ਦਾ ਜਾਚਕ ਹੈ। ਦਾਨੀ ਸੱਜਣਾ ਦੇ ਨਾਲ ਜੈਕਾਰੇ ਦੇ ਨਾਲ ਨਗਰ ਕੀਰਤਨ ਅਗਲੇ ਪੜਾਅ ਵਾਸਤੇ ਚਾਲੇ ਪਾਵੇਗਾ ਜੀ। ਖਿਮਾ ਦਾ ਜਾਚਕ ਹਾਂ, ਆਉਣ ਵਾਲੇ ਸਮੇਂ ਦਾ ਕਰੋ ਇੰਤਜ਼ਾਰ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।